ਐਵੇਂ ਕਾਸ ਤੋਂ ਫਸਾਈ ਜਾਨਾ ਸਿੰਘ ਵੇ, ਅੱਧੇ ਪਿੰਡ ਨਾਲ ਹੋ ਜਾਏਗਾ ਤੜਿੰਗ ਵੇ। ਕੰਮਾਂ ਕਾਰਾਂ ਨੂੰ ਕੋਈ ਨਹੀਂ ਯਾਦ ਰੱਖਦਾ ਵੇ, ਮੁੱਲ ਤਾਂ ਕਰੰਸੀ ਦਾ। ਹਾਂ, ਚਾਲੀ ਲੱਖ ਚ ਪਊਗਾ, ਛੱਡ ਰਹਿਣ ਦੇ ਵੇ ਟੈਗ ਸਰਪੰਚੀ ਦਾ।
ਕੰਮਾਂ ਕਾਰਾਂ ਦੇ ਰਿਕਾਰਡ ਸਾਰੇ ਤੋੜਨੇ ਨੀ, ਮੈਂ ਕੱਪਲੇ ਬਾਜਾਂ ਦੇ ਨੱਕ ਮੋੜਨੇ। ਨਾਲੇ ਪਿੰਡ ਨੂੰ ਫਰਕ ਪਤਾ ਲੱਗ ਜੂ ਨੀ ਪਗਲਿਆਂ ਤੇ ਹੰਸਾਂ ਦਾ। ਜਿੱਤ ਲੈਣ ਦੇ ਵੱਜੂਗਾ ਫਿਰ ਸੁੱਖ ਨਾ ਨੀ ਕਰ ਸਰਪੰਚਾਂ ਦਾ। ਜਿੱਤ ਲੈਣ ਦੇ ਵੱਜੂਗਾ ਫਿਰ ਸੁੱਖ ਨਾ ਨੀ ਕਰ ਸਰਪੰਚਾਂ ਦਾ।
ਹਾਂ, ਚਾਲੀ ਲੱਖ ਚ ਪਊਗਾ, ਛੱਡ ਰਹਿਣ ਦੇ ਵੇ ਟੈਗ ਸਰਪੰਚੀ ਦਾ। ਹਾਂ, ਚਾਲੀ ਲੱਖ ਚ ਪਊਗਾ, ਛੱਡ ਰਹਿਣ ਦੇ ਵੇ ਟੈਗ ਸਰਪੰਚੀ ਦਾ।
ਮੈਂ ਕ੍ਰਿਸ਼ਨ ਡਾਵਰ, ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ today20news ਅਤੇ nationaludaynews। ਅੱਜ ਅਸੀਂ ਜੋ ਇੱਥੇ ਨਵੀਂ ਪੰਚਾਇਤ ਬਣੀ ਹੈ ਮਾਹੀ ਨੰਗਲ ਦੇ ਅੰਦਰ, ਉਹਨਾਂ ਦੇ ਘਰ ਪਹੁੰਚੇ ਹਾਂ ਔਰ ਰੂਬਰੂ ਹੋ ਕੇ ਜਾਣਦੇ ਹਾਂ ਕਿ ਕੀ ਕਾਰਨ ਰਹੇ ਜੋ ਲੋਕ ਇਸ ਪਿੰਡ 'ਚ ਆਉਣ ਤੋਂ ਕਤਰਾਉਂਦੇ ਹੈ ਔਰ ਜਿਹੜਾ ਬੰਦਾ ਇਸ ਪਿੰਡ ਦੇ ਅੰਦਰ ਇੰਟਰ ਕਰਦਾ ਹੈ, ਕਿਤੇ ਨਾ ਕਿਤੇ ਪੰਚਾਇਤ ਨੂੰ ਕੋਸਦਾ ਹੋਇਆ ਆਉਂਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ, ਦਰਸ਼ਕਾਂ ਨੂੰ ਦੱਸੋਗੇ?
ਮੇਰਾ ਨਾਮ ਸੁਖਮੰਦਰ ਸਿੰਘ ਜੀ।
ਸੁਖਮੰਦਰ ਜੀ, ਜਿਵੇਂ ਆਪਣੇ ਸਰਪੰਚ ਦਾ ਕੀ ਨਾਂ ਹੈ ਜੀ?
ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਧੰਨਵਾਦ today20news ਦਾ ਜੋ ਸਾਡੇ ਕੋਲ ਇੱਥੇ ਪਹੁੰਚੇ। ਤੇ ਸਰਪੰਚ ਦਾ ਨਾਮ ਮਨਜਿੰਦਰ ਕੌਰ, ਮੇਰੀ ਵਾਈਫ ਸਰਪੰਚ ਹੈ ਜੀ ਪਿੰਡ ਮਾਹੀ ਨੰਗਲ ਦੀ, ਤੇ ਮੈਂ ਉਹਦਾ ਹਸਬੈਂਡ ਹਾਂ ਸੁਖਮੰਦਰ ਸਿੰਘ।
ਸਰਪੰਚ ਪ੍ਰਤੀਨਿਧੀ।
ਹਾਂਜੀ ਹਾਂਜੀ।
ਤਾਂ ਜਿਵੇਂ ਗੱਲ ਕਰਦੇ ਸਰਪੰਚ ਸਾਹਿਬ, ਜੋ ਪਿੰਡ ਦੱਸਦਾ ਸੀ ਕਿ ਜੋ ਵੀ ਬੰਦਾ ਸਾਡੇ ਪਿੰਡ ਇੰਟਰ ਹੁੰਦਾ ਉਹ ਕੋਸਦਾ ਹੋਇਆ ਆਉਂਦਾ, ਕਿਤੇ ਨਾ ਕਿਤੇ ਸਾਨੂੰ ਵੀ ਐਵੇਂ ਲੱਗਿਆ।
ਹਾਂਜੀ ਬਾਈ ਜੀ, ਸਾਰਿਆਂ ਨੂੰ ਵੱਡੀ ਤਕਲੀਫ ਜੀ, ਸਾਡੇ ਪਿੰਡ ਕੋਈ ਵੀ ਰੋਡ ਹੈ ਜਿਹੜੀ ਆਉਂਦੀ, ਕੋਈ ਵੀ ਸਾਫ਼ ਨਹੀਂ, ਸਾਰੇ 'ਚ ਟੋਏ ਖੱਡੇ ਹੈਗੇ ਅਤੇ ਪੱਟੀਆਂ ਗਈਆਂ ਰੋਡਾਂ ਸਾਰੀਆਂ ਜੀ। ਇੱਕ ਵੀ ਰੋਡ ਨਹੀਂ ਕੋਈ ਪਿਛਲੀ ਪੰਚਾਇਤ ਨੇ ਨਹੀਂ ਬਣਾਈ ਜੀ, ਨਾ ਕੋਈ ਕੰਮ ਹੋਇਆ ਨਗਰ ਦੇ ਵਿੱਚ ਜੀ। ਬਹੁਤ ਵੱਡੀ ਤਕਲੀਫ ਹੈ, ਕੋਈ ਰਸਤਾ ਸਾਫ਼ ਨਹੀਂ ਜੀ। ਹਰੇਕ ਬੰਦਾ ਜੇ ਕੋਈ ਆ ਜਾਂਦਾ ਤੇ ਉਹ ਐਂ ਕਹਿੰਦਾ ਵੀ ਕਿਹੜੇ ਲੋਟ ਮੈਂ ਇੱਥੋਂ ਚਲਿਆ ਜਾਵਾਂ। ਗੱਲ ਕਰ ਵੀ ਨਾ ਤੁਸੀਂ ਵੀ ਆਏ ਹੋਵੋਗੇ ਬਾਈ ਜੀ, ਤੁਹਾਨੂੰ ਵੀ ਤਕਲੀਫ ਇੰਨੀ ਆਈ, ਕੋਈ ਵੀ ਰਸਤਾ ਨਹੀਂ ਮਾਹੀ ਨੰਗਲ ਚੋਂ ਨਾ ਆਉਣ ਲਈ ਨਾ ਜਾਣ ਲਈ।
ਬਾਹਲੀ ਹੋਈ।
ਸਾਰਿਆਂ ਨੂੰ ਵੱਡੀ ਪ੍ਰੋਬਲਮ ਤਾਂ ਅੱਜ ਦੀ ਘੜੀ ਰੋਡਾਂ ਦੀ ਹੈ ਜੀ, ਸੜਕਾਂ ਨਹੀਂ ਜੀ। ਫਿਰ ਜੀ ਕੋਈ ਵੀ ਗਰਾਊਂਡ ਹੈ ਨਹੀਂ ਜੀ ਪਿੰਡ ਦੇ ਵਿੱਚ, ਨਾ ਕੋਈ ਸਟੇਡੀਅਮ ਹੈ ਜੀ। ਅਤੇ ਸਰ ਜੀ ਸਾਰਿਆਂ ਨੂੰ ਇੱਕ ਵੱਡੀ ਹੋਰ ਸਮੱਸਿਆ ਜੀ, ਸਾਡੇ ਦਾਣਾ ਮੰਡੀ ਇੱਕ ਕਿੱਲੇ ਦੇ ਵਿੱਚ ਬਣੀ ਹੋਈ ਹੈ ਜੀ, ਅਤੇ ਬਾਈ ਸੌ ਏਕੜ ਜ਼ਮੀਨ ਹੈ ਜੀ ਪਿੰਡ ਦੀ। ਬਾਈ ਸੌ ਏਕੜ ਦਾ ਝੋਨਾ ਹੁੰਦਾ ਜੀ, ਨਾਲਲੇ ਪਿੰਡਾਂ 'ਚੋਂ ਹੋਰ ਵੀ ਆੜ੍ਹਤੀਆਂ ਕੋਲੇ ਝੋਨਾ ਆ ਜਾਂਦਾ ਜੀ ਟਾਵਾਂ ਟਾਵਾਂ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦਾਣਾ ਮੰਡੀ 'ਚ ਜੋ ਕਾਫੀ ਸਾਰੀ ਪ੍ਰੋਬਲਮ ਹੈ, ਉਹਦਾ ਕਿਵੇਂ ਸਿਸਟਮ ਸੀ?
ਸਰ ਜੀ, ਦਾਣਾ ਮੰਡੀ ਆਏ ਆ ਜੀ, ਇੱਕ ਕਿੱਲੇ ਦੇ ਵਿੱਚ ਬਣੀ ਹੋਈ ਹੈ ਜੀ ਅਤੇ ਬਾਈ ਸੌ ਏਕੜ ਜ਼ਮੀਨ ਹੈ ਸਾਡੇ ਪਿੰਡ ਦੀ ਜੀ।
ਹੂੰ ਹੂੰ
ਉਹਦਾ ਸਾਰੇ ਪਿੰਡ ਦਾ ਝੋਨਾ ਆਉਂਦਾ ਨਾ ਜਦੋਂ ਜੀ, ਅਤੇ ਉਹ ਜਗ੍ਹਾ ਬਹੁਤ ਘੱਟ ਰਹਿ ਜਾਂਦੀ ਹੈ, ਕਿਉਂ ਇੱਕ ਅੱਧੇ ਜ਼ਿਮੀਂਦਾਰ ਦੀ ਜੇ ਫਸਲ ਕੋਈ ਥੋੜ੍ਹੀ ਬਹੁਤੀ ਗਿੱਲੀ ਵੱਢੀ ਜਾਂਦੀ ਹੈ ਜਾਂ ਕਿਵੇਂ ਜੀਰੀ ਕੋਈ ਗਿੱਲੀ ਆ ਜਾਂਦੀ ਹੈ ਤਾਂ ਸਾਰੀ ਮੰਡੀ ਰੁਕ ਜਾਂਦੀ ਹੈ ਜੀ। ਲੋਕਾਂ ਨੇ ਆਪਦੇ ਘਰਾਂ ਦੇ ਵਿੱਚ ਜੀਰੀ, ਸਾਰਾ ਝੋਨਾ ਆਪਦੇ ਘਰਾਂ 'ਚ ਰੱਖਿਆ, ਘਰਾਂ 'ਚੋਂ ਟਰੱਕ ਭਰੇ ਜਾਂਦੇ ਆ, ਹਰੇਕ ਘਰੇ ਮੰਡੀ ਬਣੀ ਹੋਈ ਹੈ। ਹਰੇਕ ਘਰੇ ਬਿਮਾਰੀ ਪੈਦਾ ਹੋ ਗਈ ਜੀ, ਕਿਉਂ ਪੱਖਾ ਲੱਗਦਾ ਘਰੇ ਜੀ, ਅਤੇ ਜਦੋਂ ਚਾਰ ਚੜ੍ਹਾਈ ਕਰਦੇ ਆ ਜੀ ਉਹਦੀ ਝੋਨੇ ਦੀ, ਅਤੇ ਤਕਲੀਫ ਬਜ਼ੁਰਗਾਂ ਨੂੰ ਤੋਂ ਲੈ ਕੇ ਬੱਚਿਆਂ ਤੋਂ ਲੈ ਕੇ ਸਾਰਾ ਪਿੰਡ ਇੱਕ ਬਿਮਾਰ ਹੀ ਹੋਇਆ ਪਿਆ ਜੀ ਸਮਝੋ। ਨਾ ਕੋਈ ਜਲ ਸਪਲਾਈ ਦਾ ਕੋਈ ਇੱਥੇ ਜੀ ਸਿਸਟਮ ਹੈਗਾ, ਕੋਈ ਵੀ ਪਾਣੀ ਨਹੀਂ, ਜਿਹੜਾ ਕੱਸੀ ਦਾ ਪਾਣੀ ਉਹ ਪਿੰਡ ਦੇ ਵਾਟਰ ਬਾਕਸ ਦੇ ਵਿੱਚ ਆ ਨਹੀਂ ਰਿਹਾ ਜੀ, ਅਤੇ ਨਾ ਕੱਸੀ ਦਾ ਪਾਣੀ ਪੀਣ ਯੋਗ ਕੋਈ ਮਿਲ ਸਕਦਾ, ਕੋਈ ਸਹੂਲਤ ਨਹੀਂ ਜੀ। ਪਾਣੀ ਵਾਟਰ ਬਾਕਸ ਦਾ ਵੀ ਬਹੁਤ ਬੁਰਾ ਹਾਲ ਹੈ।
ਪਿੱਛੇ ਦੀਆਂ ਜੋ ਪੰਚਾਇਤਾਂ ਸੀ ਉਹਨਾਂ ਨੇ ਕੀ ਕੀਤਾ ਫਿਰ?
ਪਿਛਲੀਆਂ ਪੰਚਾਇਤਾਂ ਸੀਗੀਆਂ ਜੀ, ਉਹਨਾਂ ਨੇ ਕੋਈ ਪਾਣੀ ਬਾਰੇ ਧਿਆਨ ਨਹੀਂ ਦਿੱਤਾ ਜੀ। ਨਾ ਪਹਿਲਾਂ ਕਹਿੰਦੇ ਸੀ ਸੜਕ ਬਣ ਜੂ, ਨਾ ਕੋਈ ਸੜਕ ਬਣੀ ਹੈ ਜੀ। ਸਾਡੇ ਪਿੰਡੋਂ ਲਾਲਿਆਣੇ ਨੂੰ ਕੋਈ ਰਸਤਾ ਹੈ ਨਹੀਂ ਜੀ, ਬੰਗੀ ਨੂੰ ਕੋਈ ਰਸਤਾ ਹੈ ਨਹੀਂ ਪੱਕਾ ਜੀ, ਭਾਗੀ ਬਾਂਦਰ ਨੂੰ ਹੈ ਨਹੀਂ ਜੀ, ਜੀਵਨ ਸਿੰਘ ਵਾਲੇ ਨਾਲ ਸਾਡੀ ਹੱਦ ਲੱਗਦੀ, ਨਾ ਜੀਵਨ ਸਿੰਘ ਵਾਲੇ ਨੂੰ ਕੋਈ ਸੜਕ ਹੈਗੀ ਹੈ। ਕਿਸੇ ਪਾਸੇ ਵੀ ਕੋਈ ਪੱਕੀ ਸੜਕ ਇਸ ਟਾਈਮ ਮੌਜੂਦ ਹੈ ਨਹੀਂ ਜੀ। ਤੁਸੀਂ ਆਏ ਹੋਵੋਗੇ, ਬਹੁਤ ਤਕਲੀਫ ਨਾਲ ਪਹੁੰਚੇ ਹੋਵੋਗੇ ਜੀ ਪਿੰਡ ਦੇ ਵਿੱਚ।
ਤਾਂ ਕਿਤੇ ਨਾ ਕਿਤੇ ਆਪਾਂ ਜੋ ਗੱਲ ਕਰ ਰਹੇ ਸੀ ਕਿ ਮਤਲਬ ਇੱਕ ਪਿੰਡ ਦੀ ਜੋ ਇੱਜ਼ਤ ਹੈ ਆਪਣੇ ਰੋਡਾਂ ਤੇ ਹੀ ਦਾਅ ਤੇ ਲੱਗ ਜਾਂਦੀ, ਕਿ ਪਿੰਡ 'ਚ ਤੁਸੀਂ ਦੱਸਿਆ ਕਿ ਅੰਦਰ ਵੀ ਕੋਈ ਮੂਲਭੂਤ ਸੁਵਿਧਾ ਨਹੀਂ ਹੈ ਔਰ ਬਾਹਰੋਂ ਜਦੋਂ ਬੰਦਾ ਰੋਡ ਤੋਂ ਇੰਟਰ ਹੁੰਦਾ, ਇੰਟਰ ਹੁੰਦਾ ਹੀ ਉਹ ਕੋਸਦਾ ਆਇਆ ਹੋਇਆ ਆਉਂਦਾ ਪੰਚਾਇਤ ਨੂੰ,
ਹਾਂਜੀ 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 ਹਾਂਜੀ। ਨਹੀਂ ਜੀ, ਜਦੋਂ ਕੋਈ ਵੀ ਬੰਦਾ ਪਿੰਡ 'ਚ ਕੋਈ ਰਿਸ਼ਤੇਦਾਰ ਆ ਜਾਂਦਾ ਜੀ, ਜਿਵੇਂ ਤੁਸੀਂ ਆਏ ਹੋ, ਕੋਈ ਨਵਾਂ ਬੰਦਾ ਐਂਟਰ ਕਰਦਾ ਤਾਂ ਉਹ ਇਹ ਸੋਚਦਾ ਹੈ ਵੀ ਇੱਥੇ ਕੋਈ ਪਹਿਲਾਂ ਪੰਚਾਇਤ ਸੀਗੀ ਜਾਂ ਕਿਸੇ ਨੇ ਧਿਆਨ ਦਿੱਤਾ ਨਗਰ ਵੱਲ।
ਮੰਨਦਾ ਹੈ ਹੀ ਨਹੀਂ ਸੀ ਅਗਲਾ ਤਾਂ ਇਹ ਮੰਨਦਾ।
ਹਾਂਜੀ, ਬਹੁਤ ਮੰਦਾ ਹਾਲ ਹੈ ਜੀ। ਸਾਨੂੰ ਆਪ ਵੀ ਸ਼ਰਮ ਮਹਿਸੂਸ ਹੁੰਦੀ ਹੈ ਵੀ ਸਰਪੰਚ ਤਾਂ ਅਸੀਂ ਬਣ ਗਏ, ਗੱਲ ਕਰ ਵੀ ਰਸਤਾ ਕੋਈ ਨਹੀਂ। ਕੋਈ ਰਿਸ਼ਤੇਦਾਰ ਆਉਂਦਾ ਜਦੋਂ ਕੋਈ ਬਾਹਰੋਂ, ਜਿਵੇਂ ਤੁਸੀਂ ਆਏ ਹੋ ਜੀ, ਹਰੇਕ ਬੰਦਾ ਆ ਕੇ ਆਹ ਕਹਿੰਦਾ ਵੀ ਸਰਪੰਚ ਸਾਹਿਬ ਤੁਹਾਡੇ ਪਿੰਡ ਕੋਈ ਸੜਕ ਹੈ ਕਿਸੇ ਪਾਸੇ ਦੀ, ਅਸੀਂ ਕੋਈ ਰਸਤਾ ਹੋਵੇ ਅਸੀਂ ਦੂਰ ਦੀ ਹੋ ਕੇ ਲੰਘ ਜਾਂਦੇ ਹਾਂ, ਅਤੇ ਅਸੀਂ ਵੀ ਗਲਤ ਸੜਕ ਨਾ ਜਾਈਏ, ਅਤੇ ਅਸੀਂ ਦੱਸ ਹੀ ਨਹੀਂ ਸਕਦੇ ਜੀ ਕੋਈ ਵੀ ਰਸਤਾ ਹੈ ਨਹੀਂ ਸਾਡੇ ਪਿੰਡ ਨੂੰ, ਨਾ ਆਉਣ ਦਾ ਨਾ ਜਾਣ ਦਾ, ਵੀ ਕੋਈ ਸਾਫ਼ ਸੁਥਰਾ ਹੋਵੇ। ਇੱਕ ਮੇਰਾ ਹੋਰ ਭਾਈ ਸੀਗਾ ਕੋਈ, ਉਹਨੂੰ ਦੋ ਚਾਰ ਬੰਦੇ ਕੋਈ ਸ਼ਰਾਰਤੀ ਅਨਸਰ ਹੁੰਦੇ ਆ, ਉਹਨਾਂ ਨੇ ਖੜ੍ਹਾ ਕਰ ਦਿੱਤਾ। ਆਪਣਾ ਉਹਦੇ ਨਾਲ ਵੀ ਸੰਬੰਧ ਇੰਨੇ ਆ ਜੀ। ਦੇਖੋ, ਕਦੇ ਵੀ ਕਦੇ ਦੋ ਸਰਪੰਚ ਇਲੈਕਸ਼ਨ ਜਦੋਂ ਲੜਦੇ ਆ, ਇੱਕ ਨੇ ਜਿੱਤਣਾ ਇੱਕ ਨੇ ਹਾਰਨਾ ਹੁੰਦਾ। ਅੱਜ ਦੀ ਘੜੀ ਮੇਰੇ ਨਾਲ ਗੁਰਸੇਵਕ ਸਿੰਘ ਹੈ ਜੀ ਜੋ ਸਰਪੰਚ ਉੱਠਿਆ ਸੀ, ਉਹ ਵੀ ਬੋਲਦੇ ਨੇ। ਜੇ ਮੈਨੂੰ ਕੋਈ ਲੋੜ ਪੈ ਜੇ ਮੈਂ ਵੀ ਉਹਦੇ ਘਰੇ ਚਲਾ ਜਾਂਦਾ, ਉਹ ਵੀ ਮੇਰੇ ਘਰੇ ਆ ਜਾਂਦਾ ਜੀ। ਸਾਡੇ ਨਗਰ ਦੇ ਵਿੱਚ ਪਾਰਟੀ ਬਾਜੀ ਹੈ ਨਹੀਂ ਜੀ, ਨਾ ਕੋਈ ਸਮਝੇ ਪਾਰਟੀ ਬਾਜੀ ਨੂੰ। ਸਾਰੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਜੀ। ਮੈਂ ਸਿੱਧੂ ਪਰਿਵਾਰ ਚੋਂ ਆ, ਗੱਲ ਕਰ ਵੀ ਸਾਰੇ ਲਾਣੇ ਆ ਜੀ, ਸਾਡੇ ਸਾਰੇ ਗੋਤ ਨੇ, ਸਾਰਿਆਂ ਨੇ ਮੈਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਜੀ। ਮੈਨੂੰ ਤੇਰਾਂ ਸੌ ਤੀਹ ਵੋਟ ਪਈ ਹੈ ਜੀ ਮਾਹੀ ਨੰਗਲ ਚੋਂ।
ਹਾਂਜੀ, ਟੋਟਲ ਹੋਈ ਸੀ ਉੱਨੀ ਸੌ ਜੀ, ਤੇਰਾਂ ਸੌ ਤੀਹ ਮੈਨੂੰ ਪਈ ਹੈ ਜੀ।
ਟੋਟਲ ਪੋਲਿੰਗ ਕਿੰਨੀ ਹੋਈ ਸੀ? ਜ਼ਿਆਦਾਤਰ ਜੋ ਗਰੀਬ ਆਦਮੀ ਗੱਲ ਕਰਦਾ ਕਿ ਰਾਜਾ ਪਰਿਵਾਰ ਹੈ, ਉਹਦਾ ਤਾਲੁਕਾਤ ਕਿਸ ਗੱਲ ਨਾਲ ਜਾ ਕੇ ਮਿਲਦਾ?
ਵਾਹਿਗੁਰੂ ਤੋਂ ਆਪਾਂ ਮੰਗਦੇ ਹਾਂ, ਦੋ ਬੇਟੇ ਹੈਗੇ ਆ ਜੀ, ਸਾਰਾ ਕੁਛ ਹੈ ਰੱਬ ਦਾ ਦਿੱਤਾ ਜੀ, ਮੈਨੂੰ ਕਾਸੇ ਦੀ ਵੀ ਲੋੜ ਨਹੀਂ ਜੀ। ਆਪਾਂ ਤਾਂ ਸੇਵਾ ਹੀ ਕਰਨੀ ਹੈ ਨਗਰ ਦੀ, ਨਾ ਆਪਾਂ ਕਿਸੇ ਦਾ ਕੁਛ ਖਾਣਾ ਜੀ, ਕੈਮਰੇ ਸਾਹਮਣੇ ਕਹਿਣੇ ਆ। ਅਤੇ ਸਾਨੂੰ ਤਾਂ ਆਈਂ ਹੈ ਵੀ ਸਾਡੇ ਪਿੰਡ ਦੇ ਕੰਮ ਹੋ ਜਾਣ ਜੀ। ਸਾਡਾ ਪਿੰਡ ਪਛੜਿਆ ਹੋਇਆ ਜੀ, ਸਾਰੇ ਨਜ਼ਦੀਕੀ ਪਿੰਡਾਂ ਨਾਲੋਂ ਸਾਨੂੰ ਸ਼ਰਮ ਮਹਿਸੂਸ ਹੁੰਦੀ ਹੈ। ਅੱਜ ਦੀ ਘੜੀ ਸਾਡਾ ਪਿੰਡ ਸਥਿਤੀ ਵਜੋਂ ਬਹੁਤ ਗਿਰਿਆ ਹੋਇਆ ਹੈ, ਬਹੁਤ ਜ਼ਿਆਦਾ ਬੁਰੀ ਹਾਲਤ ਹੈ ਜੀ ਮਾਹੀ ਨੰਗਲ ਪਿੰਡ।
ਮਤਲਬ ਤੁਹਾਡੀ ਗੱਲਬਾਤ ਇਹ ਸਾਫ਼ ਕਰਦੀ ਹੈ ਕਿ ਕਿਤੇ ਕਿਸੇ ਨੂੰ ਪਰੇਸ਼ਾਨੀ ਹੋਈ ਹੈ ਤਾਂ ਇਹ ਪਰਿਵਾਰ ਉਹਦੇ ਨਾਲ ਹਮੇਸ਼ਾ ਖੜਾ ਰਿਹਾ, ਸਰਪੰਚੀ ਤੋਂ ਪਹਿਲਾਂ ਵੀ।
ਹਾਂਜੀ ਹਾਂਜੀ ਹਾਂਜੀ, ਹਰੇਕ ਪਰਿਵਾਰ ਦੇ ਨਾਲ ਜੀ ਅਸੀਂ ਪਹਿਲਾਂ ਵੀ ਖੜ੍ਹੇ ਰਹੇ ਹਾਂ, ਗਰੀਬਾਂ ਤੋਂ ਲੈ ਕੇ ਜੀ, ਵੱਡਿਆਂ ਤੋਂ ਲੈ ਕੇ ਛੋਟਿਆਂ ਤੋਂ, ਮੇਰੇ ਚਾਚੇ ਤਾਇਆਂ ਤੋਂ ਲੈ ਕੇ ਜੀ। ਅਸੀਂ ਐਡੇ ਰਿਣੀ ਆ ਜੀ, ਅਸੀਂ ਕਿਸੇ ਲੋਟ ਵੀ ਕਰਜ਼ਾ ਨਹੀਂ ਉਤਾਰ ਸਕਦੇ ਨਗਰ ਦਾ ਜੀ। ਮੈਂ ਕੋਈ ਯੋਗ ਨਹੀਂ ਸੀਗਾ ਸਰਪੰਚੀ ਦੇ, ਮੇਰੀ ਲੱਤ ਟੁੱਟੀ ਹੋਈ ਸੀ ਜੀ। ਮੇਰੀ ਲੱਤ ਨਾ ਜੀ ਸੱਤਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ ਰੂਟਾਵੇਟਰ 'ਚ ਆ ਗਈ ਸੀ ਅਤੇ ਮੈਂ ਇੱਕ ਬੈੱਡ ਰੈਸਟ 'ਤੇ ਸੀਗਾ ਜੀ। ਬੈੱਡ ਰੈਸਟ 'ਤੇ ਬੈਠੇ ਨੂੰ ਮੈਨੂੰ ਲੋਕਾਂ ਨੇ ਜਿਤਾਇਆ ਜੀ। ਮੈਂ ਫੇਰ ਵੀ ਲੋਕਾਂ ਦੇ ਘਰੇ ਜਾਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੇ ਮੈਨੂੰ ਐਂ ਕਿਹਾ, ਸੁਖਮੰਦਰ ਅਸੀਂ ਵੋਟਾਂ ਤੈਨੂੰ ਪਾਵਾਂਗੇ, ਤੂੰ ਬੇਸ਼ੱਕ ਆ ਚਾਹੇ ਨਾ। ਮੇਰੀ ਐਡੀ ਇੱਜ਼ਤ ਕਰੀ ਨਗਰ ਨੇ ਜੀ, ਮੈਂ ਕਦੇ ਵੀ ਦੇਣਾ ਨਹੀਂ ਦੇ ਸਕਦਾ ਜੀ। ਮੈਂ ਲੋਕਾਂ ਦਾ ਕਦੇ ਵੀ ਨਹੀਂ ਅਹਿਸਾਨ ਦੇ ਸਕਦਾ, ਸਾਰੀ ਉਮਰ ਵੀ ਨਹੀਂ ਦੇ ਸਕਦਾ। ਗਰੀਬਾਂ ਤੋਂ ਲੈ ਕੇ ਜੀ ਮੈਨੂੰ ਵੱਡੇ ਬਜ਼ੁਰਗਾਂ ਤੋਂ ਲੈ ਕੇ ਸਾਰੇ ਲਾਣਿਆਂ ਨੇ, ਸਾਰੇ ਨਗਰ ਨੇ, ਨਗਰ ਨਿਵਾਸੀ ਜਿਹੜੇ ਬਾਹਰ ਸਾਡੇ ਪਿੰਡ ਤੋਂ ਬਾਹਰ ਬਠਿੰਡੇ, ਤਲਵੰਡੀ ਸਾਬੋ ਉੱਥੇ ਰਹਿੰਦੇ ਆ ਜੀ। ਸਾਡੇ ਪਰਿਵਾਰ ਕੁਛ ਇਹੋ ਜਿਹੇ ਆ ਜੋ ਤਲਵੰਡੀ ਸਾਬੋ, ਦਮਦਮਾ ਸਾਹਿਬ ਰਹਿੰਦੇ ਆ, ਕੁਛ ਜੀ ਬਠਿੰਡੇ, ਕੋਈ ਰਾਮਾ ਮੰਡੀ ਰਹਿੰਦਾ ਜੀ ਸ਼ਹਿਰ ਦੇ ਵਿੱਚ। ਸਾਰਿਆਂ ਨੇ ਆ ਕੇ ਉੱਥੋਂ ਮੈਨੂੰ ਹਰੇਕ ਨੇ ਵੋਟਾਂ ਮੈਨੂੰ ਪਾਈਆਂ ਜੀ। ਮੈਂ ਉਹਨਾਂ ਦਾ ਬਹੁਤ ਰਿਣੀ ਆ ਜੀ, ਮੈਂ ਉਹਨਾਂ ਦਾ ਦੇਣਾ ਕਦੇ ਵੀ ਨਹੀਂ ਦੇ ਸਕਦਾ ਜੀ। ਨਗਰ ਨੇ ਮੇਰੇ 'ਤੇ ਨਾ ਐਡਾ ਵਿਸ਼ਵਾਸ ਕੀਤਾ ਵੀ ਇਹ ਕੁਛ ਨਾ ਕੁਛ ਨਗਰ ਵਾਸਤੇ ਕਰ ਸਕਦਾ, ਤਾਂ ਲੋਕਾਂ ਨੂੰ ਲੱਗਦਾ ਸੀਗਾ ਵੀ ਸੁਖਮੰਦਰ ਕੁਛ ਕਰੂ। ਮੈਂ ਪ੍ਰਸ਼ਾਸਨ ਨੂੰ ਕਹਿਣਾ ਜੀ ਮੇਰਾ ਸਾਥ ਦੇਵੇ ਅਤੇ ਸਾਡੇ ਨਗਰ ਦੀ ਚੜ੍ਹਦੀ ਕਲਾ ਹੋਵੇ।
ਸਰਪੰਚ ਸਾਹਿਬ, ਪੂਰੀ ਪੰਚਾਇਤ ਹੈ, ਅਗਲਾ ਪ੍ਰਯਾਸ ਕੀ ਕਰੂਗੀ?
ਸਰ ਜੀ, ਇੱਕ ਸੱਚ ਮੈਂ ਰਿਕੁਐਸਟ ਵੀ ਕਰਦਾ ਤੁਹਾਨੂੰ ਵੀ ਅੱਜ ਜੋ ਪੰਚਾਇਤ ਹੈ ਮੇਰੇ ਨਾਲ ਹੋਣੀ ਚਾਹੀਦੀ ਸੀ। ਅੱਜ ਪੰਚਾਇਤ ਨੂੰ ਨਾ ਜੀ ਸਹੁੰ ਚੁੱਕ ਸਮਾਗਮ ਦੇ ਵਿੱਚ ਬਠਿੰਡੇ ਗਈ ਹੋਈ ਹੈ, ਸਾਰੇ ਨੌਆਂ ਦੇ ਨੌਂ ਮੈਂਬਰ ਅੱਜ ਗਏ ਵੇ ਆ ਬਠਿੰਡਾ ਜੀ, ਅਤੇ ਨਹੀਂ ਤਾਂ ਉਹ ਨਾਲ ਹੋਣੇ ਸੀ, ਮੇਰੇ ਨਾਲ ਬੈਠੇ ਹੁੰਦੇ ਕਿੱਡਾ ਸੋਹਣਾ ਲੱਗਦਾ ਜੀ।
ਹੂੰ, ਪੂਰੀ ਪੰਚਾਇਤ ਮਤਲਬ ਸ਼ੁਕਰਾਨਾ ਕਰਦੀ ਪੂਰੇ ਪਿੰਡ ਦਾ।
ਅਤੇ ਹਾਂਜੀ ਹਾਂਜੀ, ਮੈਂ ਪੰਚਾਇਤ ਵੱਲੋਂ ਹੀ ਤੁਹਾਨੂੰ ਸਾਰਿਆਂ ਦਾ ਤੁਹਾਡਾ ਸਵਾਗਤ ਕਰਦਾ ਜੀ। ਪੰਚਾਇਤ ਸਾਰੀ ਮੇਰੇ ਨਾਲ ਸੀਗੀ। ਹਾਂਜੀ,
ਗਾਂਹ ਤੋਂ ਮਤਲਬ ਪਲਾਨ ਜੋ ਆਪਾਂ ਕਹਿ ਸਕਦੇ ਹਾਂ, ਪਹਿਲ ਕਿੱਥੋਂ ਕਰ ਰਹੀ ਹੈ ਪੰਚਾਇਤ?
ਪਹਿਲ ਜੀ ਅਸੀਂ ਤਾਂ ਪਹਿਲਾਂ ਤਾਂ ਜੀ ਸੜਕ ਆਵਾਜਾਈ ਕੋਈ ਸਾਧਨ ਹੈ ਨਹੀਂ ਗਾ ਜੀ, ਦੇਖੋ ਜਮਾਂ ਹੀ ਕੋਈ ਰਸਤਾ ਨਹੀਂ ਸਹੀ। ਇੱਕ ਤਾਂ ਸੜਕਾਂ ਦੀ ਡਿਮਾਂਡ ਰੱਖਾਂਗੇ ਜੀ ਜ਼ਰੂਰ। ਦੂਜੀ ਗੱਲ ਜੀ, ਸਾਡੇ ਅੱਜ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਪਿੰਡ ਦੀ ਹੈ ਜੀ ਦਾਣਾ ਮੰਡੀ ਦੀ। ਦਾਣਾ ਮੰਡੀ ਜੇ ਸਾਡੀ ਬਣ ਜੇ ਜੀ, ਲੋਕਾਂ ਨੂੰ ਜੀ ਘੱਟੋ ਘੱਟ ਰਾਹਤ ਮਿਲ ਜੇ ਜੀ। ਸਾਰਿਆਂ ਨਾਲੋਂ ਵੱਡੀ ਸਮੱਸਿਆ ਤਾਂ ਸੜਕਾਂ ਦੀ ਅਤੇ ਪਾਣੀ ਦੀ ਜੀ। ਜਲ ਪਾਣੀ ਨਹੀਂ ਸਾਫ਼ ਜੀ, ਕੋਈ ਪ੍ਰਬੰਧ ਨਹੀਂ, ਕੱਸੀ ਦਾ ਪਾਣੀ ਨਹੀਂ ਆਉਂਦਾ ਵਾਟਰ ਬਾਕਸ 'ਚ ਜੀ, ਆਰ ਓ ਸਿਸਟਮ ਹੈ ਨਹੀਂ ਜੀ।
ਅਤੇ ਤੀਜੀ ਗੱਲ ਸੜਕਾਂ ਦੀ ਅਤੇ ਦਾਣਾ ਮੰਡੀ ਦੀ, ਅਤੇ ਇਹ ਤਿੰਨੇ ਸਮੱਸਿਆਵਾਂ ਵੱਡੀਆਂ ਜੀ।
ਮਤਲਬ ਪਹਿਲ ਦੇ ਆਧਾਰ ਤੇ ਇੱਥੋਂ ਸ਼ੁਰੂਆਤ ਕਰੋ।
ਹਾਂਜੀ, ਪਹਿਲ ਦੇ ਆਧਾਰ 'ਤੇ ਇਹਨੂੰ ਸ਼ੁਰੂ ਕਰਾਂਗੇ ਜੀ, ਫਿਰ ਹੋਰ ਕੰਮ ਸ਼ੁਰੂ ਕਰਾਂਗੇ ਜੀ।
ਹਾਂ, ਕੀ ਨਾਮ ਹੈ ਜੀ ਆਪਣਾ?
ਬਾਦਲ ਸਿੰਘ ਹੈ ਜੀ।
ਬਾਦਲ ਸਿੰਘ। ਤੁਸੀਂ ਸਰਪੰਚ ਸਾਹਿਬ ਦੇ ਨਾਲ ਹੀ ਰਹਿੰਦੇ ਹੋ?
ਹਾਂਜੀ, ਸਰਪੰਚ ਸਾਹਿਬ ਦੇ ਨੇੜੇ ਹੀ ਜੀ।
ਨੇੜੇ, ਮਤਲਬ ਇੱਕ ਸਹਾਇਕ ਦੇ ਰੂਪ 'ਚ ਕੰਮ ਕਰ ਰਹੇ ਹੋ ਨਾਲ, ਜਿੱਥੇ ਲੋੜ ਪੈਂਦੀ ਹੈ ਪੰਚਾਇਤ ਦੇ ਨਾਲ ਖੜੋਗੇ।
ਹਾਂਜੀ। ਹਾਂਜੀ ਹਾਂਜੀ।
ਤਾਂ ਕਿੰਨੇ ਸਾਲ ਤੋਂ ਤੁਸੀਂ ਇਸ ਪਿੰਡ 'ਚ ਰਹਿ ਰਹੇ ਹੋ?
ਅਸੀਂ ਬਚਪਨ ਤੋਂ ਹੀ ਇੱਥੇ ਹੀ ਹੈਗੇ ਜੀ।
ਇਸੇ ਪਿੰਡ ਦੇ ਹੀ ਵਾਸੀ ਹੋ।
ਹਾਂਜੀ।
ਤਾਂ ਮਤਲਬ ਜਿਵੇਂ ਸਰਪੰਚ ਸਾਹਿਬ ਦੱਸ ਰਹੇ ਆ ਕਿ ਦਾਣਾ ਮੰਡੀ ਦੀ ਕੰਡੀਸ਼ਨ ਲਾਣਾ ਜਾਂ ਸੜਕਾਂ ਦੀ ਤਾਂ ਅਸੀਂ ਦੇਖ ਵੀ ਚੁੱਕੇ, ਤਾਂ ਪਿੱਛੇ ਜੋ ਇੰਨੀ ਸਮੱਸਿਆ ਨੇ, ਕੀ ਲੱਗਦਾ ਪਿੱਛੇ ਵਿਕਾਸ ਦੀ ਘਾਟ ਕਿਉਂ ਰਹੀ?
ਹਾਂਜੀ। ਉਹ ਜੀ ਪੰਚਾਇਤਾਂ ਦੇ ਕਾਰਨ ਹੀ ਰਹਿ ਗਈ, ਕੁਛ ਸਰਕਾਰਾਂ ਦੇ ਜੀ।
ਹੂੰ
ਹੁਣ ਇਹ ਸਾਨੂੰ ਉਮੀਦ ਹੈ, ਸਾਨੂੰ ਇਹ ਸਾਡਾ ਸਰਪੰਚ ਕੰਮ ਕਰਕੇ ਦੇਊਗਾ ਜੀ।
ਪੂਰਾ ਵਿਸ਼ਵਾਸ ਹੈ?
ਪੂਰਾ ਵਿਸ਼ਵਾਸ ਹੈ ਜੀ।
ਤਾਂ ਮਤਲਬ ਜਿਵੇਂ ਮੰਨਦੇ ਕਿ ਪੂਰੇ ਜੋ ਪੰਚਾਇਤ ਦੇ ਮੈਂਬਰ ਹੈ, ਮੈਂਬਰ ਵੀ ਨਾਲ ਹੈ?
ਹਾਂ, ਮੈਂਬਰ ਵੀ ਜੀ ਸਰਪੰਚ ਦੇ ਨਾਲ ਚੱਲਦੇ ਆ।
ਨਾਲ। ਅੱਛਾ ਸਰਪੰਚ ਸਾਹਿਬ, ਨਸ਼ੇ ਨੂੰ ਲੈ ਕੇ ਪਿੰਡ 'ਚ ਕੀ ਕੰਡੀਸ਼ਨ ਹੈ?
ਨਸ਼ੇ ਦਾ ਜੀ ਊਂ ਵੈਸੇ ਤਾਂ ਠੀਕ ਠਾਕ ਹੈ, ਅਤੇ ਗੱਲ ਕਰ ਵੀ ਕੁਛ ਨਾ ਥੋੜ੍ਹੀ ਬਹੁਤੀ ਯੰਗ ਏਜ ਦੇ ਵਿੱਚ ਜਿਹੜਾ ਕੋਈ ਚਿੱਟਾ ਨਸ਼ਾ ਹੈ ਜੀ, ਇਹਨੇ ਬਰਬਾਦੀ ਕਰ ਰੱਖੀ ਹੈ। ਸਾਡੇ ਵੀ ਇੱਕ ਮੁੰਡੇ ਦੀ ਡੈਥ ਹੋਈ ਹੈ ਹੁਣ ਪਿੱਛੇ ਜੇ ਮੇਰੀ ਸਰਪੰਚੀ ਦੇ ਵਿੱਚ।
ਮਤਲਬ ਕੁਝ ਕੇਸ ਹੈਗੇ ਆ ਪਿੰਡ 'ਚ?
ਹੈਗੇ ਆ ਕੇਸ ਜੀ, ਨੌਜਵਾਨ ਜਿਹੜੇ ਯੰਗ ਏਜ ਆ ਉਹਨਾਂ ਨੂੰ ਇਹ ਚਿੱਟੇ ਦੀ ਦਲਦਲ ਦੇ ਵਿੱਚ ਫਸਾਇਆ ਗਿਆ ਜੀ। ਉਹ ਵੀ ਅਸੀਂ ਰੋਕਥਾਮ ਕਰਾਂਗੇ, ਜਿੰਨੀ ਹੋ ਸਕੀ ਉਨਾ ਹੀ।
ਪੰਚਾਇਤ ਪ੍ਰਯਾਸ ਕਰੂਗੀ?
ਹਾਂਜੀ, ਪੰਚਾਇਤ ਉਨਾ ਹੀ ਪ੍ਰਯਾਸ ਕਰੂਗੀ ਜੀ। ਆਹੀ ਨੰਗਲ।
ਜੋ ਆਪਣੇ ਐਮਐਲਏ, ਕੀ ਲੱਗਦਾ ਉਹਨਾਂ ਦਾ ਕੋਈ ਸਹਿਯੋਗ ਮਿਲੂਗਾ?
ਨਹੀਂ, ਬੀਬਾ ਜੀ ਨਾਲ ਸਾਡੀ ਮੁਲਾਕਾਤ ਹੋਈ ਹੈ ਜੀ। ਐਮ ਐਲ ਏ ਸਾਹਿਬ ਇੱਕ ਬਹੁਤ ਸੁਲਝੇ ਹੋਏ ਪ੍ਰੋਫੈਸਰ ਬਲਜਿੰਦਰ ਕੌਰ ਇੱਥੋਂ ਦੇ ਨੇਤਾ ਹੈ ਜੀ। ਸਾਡੀ ਦੋ ਚਾਰ ਵਾਰ ਮੁਲਾਕਾਤ ਹੋ ਗਈ ਜੀ। ਅਸੀਂ ਪਹਿਲੀ ਮੰਗ ਦਾਣਾ ਮੰਡੀ ਦੀ ਰੱਖੀ ਹੈ ਜੀ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਕੋਈ ਸੜਕ ਆਵਾਜਾਈ ਹੋ, ਉਹਨਾਂ ਨੂੰ ਸਾਡੇ ਪਿੰਡ ਦੀਆਂ ਹਰੇਕ ਸਮੱਸਿਆ ਬਾਰੇ ਜੀ ਪਤਾ ਹੈ ਜੀ। ਅਸੀਂ ਦੁਬਾਰਾ ਵੀ ਜਾਣੂ ਕਰਾਵਾਂਗੇ ਜੀ ਅਤੇ ਬੀਬਾ ਜੀ ਨੂੰ ਕਹਿ ਕੇ ਜੀ ਪਿੰਡ ਦਾ ਵਿਕਾਸ ਕਰਾਵਾਂਗੇ ਜੀ। ਅਸੀਂ ਜੁੜੇ ਹੋਏ ਬੀਬਾ ਜੀ ਦੇ ਨਾਲ ਆ ਜੀ, ਅਸੀਂ ਉਹਨਾਂ ਦਾ ਸਾਥ ਵੀ ਦੇਵਾਂਗੇ ਜੀ। ਵੱਧ ਤੋਂ ਵੱਧ ਨਗਰ ਵੀ ਸਾਥ ਦੇਊ, ਜਦੋਂ ਕੰਮ ਹੋ ਗਏ ਜੀ ਸਾਰਾ ਨਗਰ ਉਹਨਾਂ ਦੇ ਵੱਲ ਹੋਊ ਜੀ।
ਮਤਲਬ ਤੁਹਾਨੂੰ ਵਿਸ਼ਵਾਸ ਹੈ ਕਿ ਉਹ ਸਾਥ ਦੇਣਗੇ ਪਿੰਡ ਦਾ?
ਹਾਂਜੀ, ਸਾਨੂੰ ਉਹਨਾਂ ਨੇ ਪੂਰਾ ਵਿਸ਼ਵਾਸ ਦਿਵਾਇਆ ਜੀ। ਅਸੀਂ ਮਿਲ ਕੇ ਵੀ ਆਏ ਹਾਂ ਵੀ ਇਸ ਨਗਰ ਦਾ ਉਹਨਾਂ ਨੂੰ ਪਤਾ ਹੈ, ਧਿਆਨ 'ਚ ਆ ਉਹਨਾਂ ਦੇ ਗੱਲ ਜੀ ਵੀ ਮਾਹੀ ਨੰਗਲ ਨਗਰ ਹੈ ਜਿਹੜਾ ਇਹ ਸਾਰੇ ਪਿੰਡਾਂ ਨਾਲੋਂ ਪਿੱਛੇ ਹੈ ਜੀ, ਅਤੇ ਅਸੀਂ ਇਹਨੂੰ ਅੱਗੇ ਲਿਜਾਣਾ ਜੀ, ਕਿਸੇ ਲੋਟ ਵੀ ਜਾਵੇ ਅਸੀਂ ਨਗਰ ਦੀ ਚੜ੍ਹਦੀ ਕਲਾ ਕਰਨੀ ਹੈ ਜੀ।
ਮਤਲਬ ਪਿੰਡ 'ਚ ਦੱਸਦੇ ਕਿ ਘੋੜੀਆਂ ਵਾਲੇ ਸਰਦਾਰ ਹੈ, ਤਾਂ ਮਤਲਬ ਉਹਦੇ ਪਿੱਛੇ ਕੀ ਗੱਲ ਜੁੜੀ ਹੈ?
ਹਾਂਜੀ ਸਰ। ਸਰ ਜੀ, ਘੋੜੀਆਂ ਵਾਲੇ ਤਾਂ ਆਏ ਆ ਜੀ, ਮੇਰੇ ਪਿੰਡ ਦੇ ਵਿੱਚ ਜੀ ਬਹੁਤ ਮੁੰਡਿਆਂ ਨੇ, ਜਿਵੇਂ ਆ ਮੇਰਾ ਭਰਾ ਬਾਦਲ ਬੈਠਾ, ਇਹਦੇ ਕੋਲੇ ਵੀ ਘੋੜੀ ਹੈ ਜੀ, ਅਤੇ ਹੋਰ ਨਗਰ ਦੇ ਮੁੰਡਿਆਂ ਕੋਲੇ ਪੰਜ ਦਸ ਕੋਲੇ, ਸਰਪੰਚ ਲੀਲਾ ਹੈ ਜੀ, ਉਹਨਾਂ ਕੋਲੇ ਵੀ ਘੋੜੀਆਂ ਦੇ ਸ਼ੌਂਕੀ ਆ ਉਹ ਵੀ ਜੀ।
ਹੂੰ ਹੂੰ
ਅਤੇ ਹੋਰ ਹੈ ਜੀ ਤਿੰਨ ਚਾਰ ਮੁੰਡੇ, ਇੱਕ ਰਾਜਾ ਸਿੱਧੂ ਹੈ ਜੀ ਸਾਡੇ ਘਰਾਂ ਦਾ ਮੁੰਡਾ।
ਸਰਪੰਚ ਸੁਖਮਿੰਦਰ ਸਿੰਘ,
ਹਾਂਜੀ ਹਾਂ, ਮੇਰਾ ਨਾਂ ਸੁਖਮੰਦਰ ਹੈ ਜੀ, ਮੇਰੇ ਬੇਟੇ ਹਾਂਜੀ ਪੂਰੇ ਸ਼ੌਕੀਨ ਆ।
ਉਹ ਮਤਲਬ ਉਹ ਵੀ ਸ਼ੌਕੀਨ ਹੈ?
ਮੇਰਾ ਬੇਟਾ ਜਸਪ੍ਰੀਤ ਬਹੁਤ ਜ਼ਿਆਦਾ ਘੋੜੀਆਂ ਦੇ ਮੰਨ ਲਾ ਵੀ ਸ਼ੌਂਕੀ ਹੈ ਜੀ।
ਉਹ ਵੀ ਸ਼ੌਕੀਨ ਹੈ।
ਹਾਂਜੀ, ਆਪਣੇ ਫਾਰਮ ਵੀ ਬਹੁਤ ਸੋਹਣਾ ਬਣਾਇਆ ਹੋਇਆ ਜੀ ਅਸੀਂ।
ਮਤਲਬ ਘੋੜੀਆਂ ਵੀ ਰੱਖੀਆਂ ਹੋਈਆਂ।
ਹਾਂਜੀ, ਪੂਰੀਆਂ ਰੱਖੀਆਂ ਜੀ ਆਪਣੇ ਤੇ।
ਤਾਂ ਮਤਲਬ ਜੇ ਦਰਸ਼ਕ ਜਿਵੇਂ ਆਪਣੇ ਘੋੜੀਆਂ ਦੇਖਣਗੇ ਤਾਂ ਮਤਲਬ ਮੰਨ ਸਕਦੇ ਹਾਂ ਕਿ ਆਪਣੇ ਕੋਲੇ ਡਿਫਰੈਂਟ ਘੋੜੀਆਂ ਵੀ ਵੇਖਣ ਨੂੰ ਮਿਲਦੀਆਂ ਹੋਣਗੀਆਂ।
ਹਾਂਜੀ ਹਾਂਜੀ ਹਾਂਜੀ, ਨਹੀਂ ਗੁਰੂ ਸਾਹਿਬ ਦੀ ਜੀ, ਇਹ ਮੇਰੀ ਗੱਲ ਸੁਣੋ, ਗੁਰੂ ਸਾਹਿਬ ਦੀ ਸਵਾਰੀ ਹੈ ਜੀ। ਘੋੜੀਆਂ ਨਹੀਂ ਸਾਡੀ ਆ ਨਗਰ ਨੂੰ ਸਰਪੰਚੀ ਸਾਨੂੰ ਘੋੜੀਆਂ ਨਹੀਂ ਦਵਾਈ ਹੈ ਜੀ। ਚੜ੍ਹਦੀ ਕਲਾ ਸਾਡੀ ਇਹਨਾਂ ਘੋੜੀਆਂ ਦਾ ਕਰਕੇ ਹੀ ਹੈ ਤੇ ਘੋੜੀਆਂ ਦਾ ਸਾਨੂੰ ਸ਼ੌਂਕ ਹੈ ਇੰਨਾ। ਮੈਂ ਐਂ ਚਾਹਣਾ ਵੀ ਮਾਹੀ ਨੰਗਲ ਦੇ ਵਿੱਚ ਵੀ ਨਾ ਜੀ ਘੋੜੀਆਂ ਦੇ ਮੇਲੇ ਲੱਗਿਆ ਕਰਨ।
ਦਰਸ਼ਕੋ, ਜਿਵੇਂ ਆਪਾਂ ਜਾਣਕਾਰੀ 'ਚ ਪੂਰੀ ਡਿਟੇਲ 'ਚ ਜਾਣਾ, ਜੋ ਸਰਪੰਚ ਪ੍ਰਤੀਨਿਧੀ ਸੀ ਉਹਨਾਂ ਨੇ ਵੀ ਪੂਰਾ ਵਿਸਤਾਰ 'ਚ ਦੱਸਿਆ ਕਿ ਜੋ ਪਿੰਡ ਹੈ ਕਿ ਬੈਕ ਦੇ ਅੰਦਰ ਹੈ, ਪਿਛੜਿਆ ਹੋਇਆ ਪਿੰਡ ਹੈ, ਕਿਉਂਕਿ ਪਿੰਡ 'ਚ ਮੂਲਭੂਤ ਸੁਵਿਧਾ ਤਾਂ ਹੈ ਹੀ ਨਹੀਂ ਹੈ, ਪਰ ਉਹਦੇ ਨਾਲ ਨਾਲ ਜੋ ਪਿੰਡ ਨੂੰ ਆਉਣ ਵਾਲੇ ਸਾਰੇ ਰਾਹ ਹੈ ਉਹ ਵੀ ਪਿੰਡ ਨੂੰ ਕਿਤੇ ਨਾ ਕਿਤੇ ਸ਼ਰਮਸ਼ਾਰ ਕਰਦੇ ਹੈ। ਤਾਂ ਜਾਣਕਾਰੀ ਦੇ ਅੰਦਰ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਜੋ ਇਹ ਪਰਿਵਾਰ ਹੈ, ਜਦੋਂ ਵੀ ਕਿਸੇ ਦੇ ਦੁੱਖ ਸੁੱਖ ਹੁੰਦਾ ਹੈ, ਇਹ ਪਰਿਵਾਰ ਬਿਨਾਂ ਸਰਪੰਚੀ ਤੋਂ ਉਹਨਾਂ ਦੇ ਨਾਲ ਖੜਾ ਹੁੰਦਾ ਸੀ। ਔਰ ਅੱਜ ਸਰਪੰਚ ਨੇ ਵੀ ਆਪਣੇ ਮਾਈਕ ਤੇ ਦੱਸਿਆ ਕਿ ਪਿੰਡ ਦੇ ਭਲੇ ਦੇ ਲਈ ਹਮੇਸ਼ਾ ਤਨ ਮਨ ਧਨ ਦੇ ਨਾਲ ਹਮੇਸ਼ਾ ਤੋਂ ਤਿਆਰ ਰਹਿਣਗੇ। ਔਰ ਸਰਪੰਚ ਨੇ ਜਾਣਕਾਰੀ 'ਚ ਇਹ ਵੀ ਖੁਲਾਸਾ ਕੀਤਾ ਕਿ ਜੋ ਇੱਥੋਂ ਦੇ MLA ਹੈ ਉਹਨਾਂ ਨੇ ਵੀ ਇੱਕ ਵਾਅਦਾ ਔਰ ਕੀਤਾ, ਵਿਸ਼ਵਾਸ ਦਿਵਾਇਆ ਪੰਚਾਇਤ ਨੂੰ ਕਿ ਪਿੰਡ ਦੀ ਜੋ ਵੀ ਸਮੱਸਿਆ ਨੇ, ਜਿੱਥੋਂ ਤੱਕ ਹੋ ਸਕੂਗਾ ਸਰਕਾਰ ਉਹਨਾਂ ਦੀ ਮਦਦ ਕਰੂਗੀ।